ਅੱਜ ਸਵੇਰੇ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਕ ਐਸਾ ਝਟਕਾ ਲੱਗਿਆ ਹੈ ਜਿਸ ਤੋਂ ਉਭਰਨ ਲਈ ਲੱਗਦਾ ਹੈ ਕਾਫੀ ਸਮਾਂ ਲੱਗ ਜਾਏਗਾ, ਕਿਉਂਕਿ ਜਸਵਿੰਦਰ ਭੱਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਤੇ ਜਸਵਿੰਦਰ ਭੱਲਾ ਜੀ ਦੇ ਨਾਲ ਉਪਾਸਨਾ ਸਿੰਘ ਜੀ ਦੀ ਜੋੜੀ ਜੋ ਸੀ ਉਹ ਐਸੀ ਸੀ ਜਿਸ ਨੂੰ ਕੋਈ ਨਹੀਂ ਭੁਲਾ ਸਕਦਾ। ਤੇ ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਉਪਾਸਨਾ ਸਿੰਘ ਜੀ ਮੌਜੂਦ ਨੇ। ਉਪਾਸਨਾ ਮੈਮ, ਅੱਜ ਸਵੇਰ ਨਹੀਂ ਭੁੱਲਣੀ ਕਿਸੇ ਨੂੰ।
ਮੈਨੂੰ ਲੱਗਦਾ ਕਿ ਇੰਨੀ ਬੁਰੀ ਖਬਰ ਸੁਣ ਕੇ ਸਵੇਰ ਹੋਈ ਹੈ, ਇੰਨਾ ਇੰਨਾ ਕੁ ਅਫਸੋਸ ਹੋ ਰਿਹਾ ਮੈਨੂੰ, ਏਦਾਂ ਲੱਗਦਾ ਜਿੱਦਾਂ ਆਪਣੀ ਫੈਮਿਲੀ ਮੈਂਬਰ ਕੋਈ ਨਾ, ਔਰ ਉਹ ਸੀਗੇ, ਮੇਰਾ ਤਾਂ ਫੈਮਿਲੀ ਮੈਂਬਰ ਹੀ ਸੀ। ਮੈਂ ਤਾਂ ਉਹਨਾਂ ਨੂੰ ਇੰਨਾ ਜ਼ਿਆਦਾ ਕੰਮ ਕੀਤਾ ਭਵਨੀਤ ਉਹਨਾਂ ਨਾਲ, ਮੈਨੂੰ ਲੱਗਦਾ ਮੇਰੀਆਂ ਮੈਕਸਿਮਮ ਪੰਜਾਬੀ ਫਿਲਮਸ ਉਹਨਾਂ ਦੇ ਨਾਲ ਹੈ, ਔਰ ਸਾਡੀ ਜੋੜੀ ਬਹੁਤ ਹੀ ਹਿੱਟ ਮੰਨੀ ਜਾਂਦੀ ਸੀ, ਔਰ ਜਿੱਦਾਂ ਜੋੜੀ ਟੁੱਟ ਜਾਂਦੀ ਅੱਜ ਬਹੁਤ, ਕੀ ਕਵਾਂ, ਮੇਰੇ ਕੋਲ ਵਰਡਸ ਨਹੀਂ।
ਬਿਲਕੁਲ ਮੈਮ। ਮੈਮ, ਤੁਹਾਨੂੰ ਲਾਈਕ ਆਪਾਂ ਜਦ ਵੀ ਆਪਾਂ ਕਿੰਨੀ ਵਾਰ ਇਕੱਠੇ ਇੰਟਰਵਿਊਜ਼ ਕੀਤੇ ਨੇ, ਕਿੰਨੀ ਵਾਰ ਆਪਾਂ ਫਿਲਮਾਂ ਦੇ ਸੈੱਟ ਤੇ ਮਿਲੇ ਆ, ਹੈ ਨਾ, ਇੱਕ ਚੀਜ਼ ਜਿਹੜੀ ਤੁਸੀਂ ਉਹਨਾਂ ਦੀ ਕਦੇ ਨਹੀਂ ਭੁੱਲ ਸਕਦੇ ਉਹ ਕੀ ਹੈ?
ਉਹ ਉਹਨਾਂ ਦਾ ਮਜ਼ਾਕ, ਜਦੋਂ ਸ਼ੂਟਿੰਗ ਤੋਂ ਅਲੱਗ ਵੀ, ਜਦੋਂ ਸ਼ੂਟਿੰਗ ਨਹੀਂ ਵੀ ਕਰ ਰਹੇ ਹੁੰਦੇ ਸੀ, ਅਸੀਂ ਇਕੱਠੇ ਬੈਠੇ ਹੁੰਦੇ ਸੀ, ਤਾਂ ਉਹਨਾਂ ਦਾ ਉਹ ਜਿਹੜਾ ਇੱਕ ਬਚਪਨਾ ਸੀ ਜਿਹੜਾ ਨਾ, ਉਹਨਾਂ 'ਚ ਹਾਲੇ ਵੀ ਇੱਕ ਬੱਚਾ ਸੀ। ਤੁਸੀਂ ਜਾਣਦੇ ਹੋ ਅਸੀਂ ਕਿੰਨੀਆਂ ਇੰਟਰਵਿਊਜ਼ ਭਵਨੀਤ ਇਕੱਠੇ ਕੀਤੀਆਂ।
ਬਿਲਕੁਲ ਬਿਲਕੁਲ
ਉਹਨਾਂ ਨੇ ਮਜ਼ਾਕ ਕਰੀ ਜਾਣਾ, ਉਹਨਾਂ ਨੇ ਹਸਾਈ ਜਾਣਾ, ਮਤਲਬ ਉਹਨਾਂ ਨਾਲ ਕੰਮ ਕਰਨਾ ਕੰਮ ਕਰਨਾ ਨਹੀਂ, ਇੱਕ ਇੰਜੋਇਮੈਂਟ ਸੀ। ਉਹਨਾਂ ਦੇ ਨਾਲ ਕੰਮ ਕਰਦੇ ਵਕਤ ਏਦਾਂ ਫੀਲ ਨਹੀਂ ਹੁੰਦਾ ਸੀ ਕਦੀ, ਟਾਇਰਡ ਫੀਲ ਨਹੀਂ ਮੈਂ ਕਰਦੀ ਸੀ। ਮੈਨੂੰ ਏਦਾਂ ਲੱਗਦਾ ਸੀ ਉਹਨਾਂ ਨੇ, ਕਿਉਂਕਿ ਐਸੀ ਕੋਈ ਗੱਲ ਕਰ ਦੇਣੀ ਜਿਹੜੀ ਕਿ ਮਤਲਬ ਹਰ ਵਕਤ ਉਹਨਾਂ ਨੇ ਹਸਾਣਾ, ਹਰ ਵਕਤ। ਇੰਨਾ ਜ਼ਿੰਦਾ ਦਿਲ ਇਨਸਾਨ, ਇੰਨੇ ਇੰਟੈਲੀਜੈਂਟ ਇਨਸਾਨ, ਜਿਹੜੇ ਕਿ ਇੱਕ ਖਰਾਬ ਸੀਨ ਨੂੰ ਵੀ ਉਹ ਕਿੱਤੇ ਉਚਾਈਆਂ ਤੱਕ ਪਹੁੰਚਾ ਦਿੰਦੇ ਸੀ। ਉਹ ਐਸਾ ਬੰਦਾ ਮੈਨੂੰ ਨਹੀਂ ਲੱਗਦਾ ਕਿ, ਮੈਨੂੰ ਲੱਗਦਾ ਕਿ ਬਹੁਤ ਵੱਡਾ ਲਾਸ ਹੈ ਇਹ ਪੰਜਾਬੀ ਫਿਲਮ ਇੰਡਸਟਰੀ ਦਾ, ਔਰ ਪਰਸਨਲੀ ਮੈਂ ਖੁਦ ਵੀ ਫੀਲ ਕਰ ਰਹੀ ਹਾਂ ਕਿ ਮੇਰਾ ਬਹੁਤ ਵੱਡਾ ਲਾਸ ਹੈ।
ਬਿਲਕੁਲ ਬਿਲਕੁਲ ਮੈਮ, ਮੈਨੂੰ ਨਾ ਹਜੇ ਵੀ ਯਾਦ ਹੈ, ਉਹ ਨਾ ਹਮੇਸ਼ਾ ਬਹੁਤ ਮਜ਼ਾਕ ਮਜ਼ਾਕ ਦੇ ਵਿੱਚ ਨਾ ਕਹਿੰਦੇ ਹੁੰਦੇ ਸੀ, ਕਹਿੰਦੇ ਮੇਰੀ ਜੋੜੀ ਅਗਰ ਕਿਸੇ ਨਾਲ ਹੈ ਤਾਂ ਉਹ ਸਿਰਫ ਉਪਾਸਨਾ ਜੀ ਦੇ ਨਾਲ ਹੈ। ਮੈਨੂੰ ਹਜੇ ਵੀ ਯਾਦ ਆ, ਆਪਾਂ ਕਿੰਨੀ ਵਾਰੀ ਅ, ਤੁਹਾਡੀ ਵੈਨਿਟੀ 'ਚ ਉੱਠ ਕੇ ਉਹਨਾਂ ਦੀ ਵੈਨਿਟੀ 'ਚ ਜਾ ਕੇ ਇੰਟਰਵਿਊ ਕੀਤਾ ਹੈ ਔਰ ਉਹ ਟਾਈਮ ਹੁੰਦਾ ਸੀ ਔਰ ਉਹ ਕ- ਔਰ ਉਹ ਕੋਈ ਮੌਕਾ ਨਹੀਂ ਛੱਡਦੇ ਸੀ ਲਾਈਕ ਤੁਹਾਡੇ ਨਾਲ ਉਹ ਫਨ ਫਲਰਟ ਕਰਨ ਦਾ, ਜਿਹੜਾ ਅਸੀਂ ਸਕਰੀਨ ਤੇ ਦੇਖਦੇ ਹਾਂ ਉਹਦੇ ਨਾਲ ਵੀ ਉਹ ਹਰੇਕ ਨੂੰ ਐਂਟਰਟੇਨ ਕਰਦੇ ਸੀ।
ਉਹ ਹਾਂ,
ਤੁਹਾਨੂੰ ਇੱਕ ਇੱਕ ਪਲ ਅੱਜ ਯਾਦ ਆ ਰਿਹਾ ਹੋਏਗਾ, ਹੈ ਨਾ?
ਮੈਨੂੰ ਉਹਨਾਂ ਦੀ ਇੱਕ ਇੱਕ ਗੱਲ ਯਾਦ ਆ ਰਹੀ ਹੈ, ਮੈਨੂੰ ਉਹਨਾਂ ਦੀਆਂ ਸਾਰੀਆਂ ਗੱਲਾਂ ਯਾਦ ਆ ਰਹੀਆਂ। ਉਹਨਾਂ ਨੇ ਮੈਨੂੰ ਦੱਸਣਾ ਕਿ ਮੈਂ ਤੈਨੂੰ ਪਹਿਲੀ ਵਾਰ ਉੱਥੇ ਦੇਖਿਆ ਸੀ, ਤੁਹਾਨੂੰ ਯਾਦ ਹੈ ਭਵਨੀਤ? ਉਹਨਾਂ ਨੇ ਮੈਨੂੰ ਹਰ ਚੀਜ਼ ਦੱਸਣੀ, ਉਹਨਾਂ ਨੂੰ ਇੰਨੀ ਇੰਨੀ ਯਾਦਦਾਸ਼ਤ ਉਹਨਾਂ ਨੇ ਫਿਰ ਉਹਨਾਂ ਦੀ ਮਤਲਬ ਉਹਨੂੰ ਵੀ ਮਜ਼ਾਕ ਲੈ ਲੈਣਾ, ਉਹਨੂੰ ਵੀ ਫਲਰਟੇਸ਼ਨ ਚ ਲੈ ਲੈਣਾ, ਫਿਰ ਉਹਨਾਂ ਨੂੰ ਮਤਲਬ ਕੀ ਬੰਦਾ ਸੀ ਉਹ, ਮਤਲਬ ਔਰ ਇੰਨੀ ਅੱਛੇ ਇਨਸਾਨ, ਇੰਨੀ ਇੱਕ ਹੁੰਦਾ ਨਾ ਇੱਕ ਬੰਦਾ ਆਪਣੀ ਫੈਮਿਲੀ ਲਈ ਵੀ ਇੰਨਾ ਸਿੰਸੈਰਿਟੀ, ਉਹਨਾਂ ਨੇ ਆਪਣੀ ਵਾਈਫ ਦੀਆਂ ਗੱਲਾਂ ਮੈਨੂੰ ਦੱਸਣੀਆਂ, ਉਹਨਾਂ ਨੇ ਆਪਣੇ ਬੇਟੇ ਪੁਖਰਾਜ ਦੀਆਂ ਗੱਲਾਂ, ਉਹਨਾਂ ਦੇ ਡੌਗ ਦੀਆਂ ਗੱਲਾਂ, ਉਹਨਾਂ ਦੀ ਮੰਮੀ, ਉਹਨਾਂ ਦੇ ਪਾਪਾ ਦੀਆਂ ਗੱਲਾਂ ਉਹਨਾਂ ਨੇ ਕਰਨੀਆਂ।
ਬਿਲਕੁਲ
ਮੈਨੂੰ ਏਦਾਂ ਲੱਗਦਾ ਸੀ ਕਿ ਕਿੰਨਾ ਇਹਨਾਂ ਦਾ, ਕਿੰਨੀ ਅਟੈਚਮੈਂਟ ਇਹਨਾਂ ਦੀ ਆਪਣੀ ਫੈਮਿਲੀ ਦੇ ਨਾਲ ਹੈ ਮਤਲਬ। ਔਰ ਫਿਰ ਉਹਨਾਂ ਨੇ ਮਤਲਬ ਹਰ ਇੱਕ ਬੰਦੇ ਲਈ ਅੱਛਾ ਬੋਲਣਾ, ਉਹਨਾਂ ਨੂੰ ਮੈਂ ਕਦੀ ਬੁਰਾ ਕਿਸੇ ਲਈ ਬੋਲਦੇ ਦੇਖਿਆ ਨਹੀਂ। ਫਿਰ ਉਹਨਾਂ ਨੇ ਕਦੀ ਏਦਾਂ ਨਹੀਂ ਕਰਨਾ ਕਿ ਉਹ ਇੰਨਾ ਟਾਈਮ ਹੋ ਗਿਆ, ਮੇਰਾ ਸ਼ਾਟ ਨਹੀਂ ਹੋਇਆ ਜਾਂ ਇਹ ਨਹੀਂ ਹੋਇਆ। ਉਹਨਾਂ ਨੇ ਕੋਈ ਏਦਾਂ ਗਰਜਿਸ ਨਹੀਂ ਦਿਖਾਣੇ। ਉਹਨਾਂ ਨੂੰ ਜੇ ਦੋ ਸੀਨ ਵੀ ਮਿਲ ਜਾਣੇ, ਉਹ ਵੀ ਉਹਨਾਂ ਨੇ ਇੰਨੀ ਸ਼ਿੱਦਤ ਦੇ ਨਾਲ ਕਰਨਾ। ਕਿਆ ਐਕਟਰ ਔਰ ਕਿਆ ਇਨਸਾਨ ਸੀ ਉਹ ਬੰਦਾ।
ਬਿਲਕੁਲ ਮੈਮ, ਬਿਲਕੁਲ। ਮੈਨੂੰ ਨਾ ਹਜੇ ਵੀ ਯਾਦ ਹੈ ਕਿ ਕਈ ਵਾਰੀ ਸੀਨ ਵੀ ਨਹੀਂ ਲਿਖ ਕੇ ਆਉਂਦਾ ਸੀ ਸੈੱਟ ਤੇ, ਤੇ ਉਹ ਕਹਿੰਦਾ, ਰਾਈਟਰ ਆਉਂਦਾ ਸੀ, ਸਰ ਮੈਨੂੰ ਸਮਝ ਨਹੀਂ ਆ ਰਿਹਾ ਮੈਂ ਤੁਹਾਡੇ ਲਈ ਕੀ ਲਿਖਾਂ। ਤੇ ਉਹ ਸੀਨ ਨੂੰ ਕਿੱਦਾਂ, ਲਾਈਕ ਮੈਂ ਤੁਹਾਨੂੰ ਦੋਨਾਂ ਨੂੰ ਸੀਨ ਡਿਸਕਸ ਕਰਦੇ ਕਰਦੇ ਉਸ ਸੀਨ ਨੂੰ ਲੈਜੈਂਡਰੀ ਬਣਾਉਂਦੇ ਦੇਖਿਆ ਏ।
ਬਿਲਕੁਲ, ਅਸੀਂ ਕਈ ਵਾਰ ਡਿਸਕਸ ਕਰਨਾ, ਉਪਾਸਨਾ ਸੀਨ 'ਚ ਮਜ਼ਾ ਨਹੀਂ ਆ ਰਿਹਾ ਉਪਾਸਨਾ ਦਾ। ਮੈਂ ਕਹਿਣਾ ਹਾਂ ਭੱਲਾ ਜੀ ਤੁਸੀਂ ਲਿਖੋ, ਪਰ ਸਾਰੇ ਪੰਚਿਸ ਆਪਣੇ ਨਾ ਲਿਖ ਲਈਓ। ਉਹਨਾਂ ਨੇ ਫਿਰ ਏਦਾਂ ਦੇ ਅਸੀਂ ਮਜ਼ਾਕ ਕਰਨੇ ਹਨਾ, ਉਹਨਾਂ ਨੇ ਫਿਰ ਮੇਰੇ ਲਈ ਵੀ ਲਿਖਣਾ।
ਹੂੰ।
ਔਰ ਕਈ ਤਰ੍ਹਾਂ ਦੇ ਰੋਲਸ ਅਸੀਂ ਇਕੱਠੇ ਕੀਤੇ। ਅੱਜ ਮੈਨੂੰ ਉਹ ਮਤਲਬ ਇੱਕ ਇੱਕ ਉਹਨਾਂ ਦੀ, ਔਰ ਉਹਨਾਂ ਨੇ ਆਪਣਾ ਪੂਰੀ ਜਾਨ ਲਗਾ ਕੇ, ਚਾਹੇ ਉਹਨਾਂ ਦੀ ਸਿਹਤ ਕਿੱਦਾਂ ਦੀ ਵੀ ਸੀ, ਉਹਨਾਂ ਨੂੰ ਪ੍ਰੋਬਲਮਸ ਵੀ ਆਉਂਦੀਆਂ ਸੀ, ਪਰ ਉਹਨਾਂ ਨੇ ਕਦੀ ਏਦਾਂ ਸੈੱਟ ਤੇ ਏਦਾਂ ਨਹੀਂ ਸ਼ੋਅ ਕੀਤਾ ਕਿ ਉਹ ਬਿਮਾਰ ਹੈਗੇ ਆ ਜਾਂ ਉਹਨਾਂ ਨੇ ਇੰਜੈਕਸ਼ਨ ਵੀ ਲੈਣਾ ਡਾਇਬਟੀਜ਼ ਦਾ, ਉਹ ਉਹ ਇੰਜੈਕਸ਼ਨ ਲੈਂਦੇ ਵੀ ਲੋਕ ਉਹਨਾਂ ਨੂੰ ਪੁੱਛਦੇ ਤਾਂ ਉਹਨੂੰ ਵੀ ਮਜ਼ਾਕ 'ਚ ਹੀ ਲੈ ਲੈਂਦੇ ਸੀਗੇ, ਕਹਿੰਦੇ ਤਾਂ ਮੈਂ ਮਿੱਠਾ ਖਾਣ ਦਾ ਆਪਣਾ ਇੰਤਜ਼ਾਮ ਕਰ ਰਿਹਾ, ਕਿਉਂਕਿ ਉਹ ਮਿੱਠੇ ਦੇ ਬਹੁਤ ਸ਼ੌਕੀਨ ਸੀਗੇ ਹਨਾ।
ਬਿਲਕੁਲ। ਹੂੰ।
ਤੇ ਮਤਲਬ ਅਸੀਂ ਕਈ ਕਈ ਪੰਚਿਸ, ਮੈਂ ਆਪਣੀ ਫਿਲਮ ਜਿਹੜੀ ਮੈਂ ਡਾਇਰੈਕਟ ਕਰ ਰਹੀ ਸੀ ਯਾਰਾਂ ਦੀਆਂ ਪੌਂ ਬਾਰਾਂ, ਉਹਦੇ 'ਚ ਮੈਂ ਉਹਨਾਂ ਦੇ ਘਰ ਗਈ ਸੀ, ਮੈਂ ਉਹਨਾਂ ਨੂੰ ਪੈਸੇ ਦੀ ਗੱਲ ਕੀਤੀ।
ਜੀ।
ਉਹ ਕਹਿੰਦੇ ਕਿ ਜਦੋਂ ਮੈਂ ਪੁਖਰਾਜ ਲਈ ਫਿਲਮ ਬਣਾ ਰਿਹਾ ਸੀ, ਮੈਂ ਪੁੱਛਿਆ ਸੀ ਉਪਾਸਨਾ ਤੂੰ ਕਿੰਨੇ ਲਊਂਗੀ, ਤੂੰ ਕਿਹਾ ਸੀ ਜੋ ਦੇਣਾ ਦਈਓ, ਨਹੀਂ ਦੇਣਾ ਨਹੀਂ ਦਈਓ, ਤਾਂ ਮੇਰਾ ਵੀ ਇਹੀ ਜਵਾਬ ਹੈ ਕਹਿੰਦੇ।
ਬਿਲਕੁਲ।
ਔਰ ਉਹ ਮਤਲਬ ਉਹਨਾਂ ਨੇ ਹਰ ਤਰ੍ਹਾਂ ਮੈਨੂੰ ਕੋਆਪਰੇਟ ਕੀਤਾ। ਮੈਂ ਮਤਲਬ ਔਰ ਲਾਸਟ ਫਿਲਮ ਤਾਂ ਮੈਨੂੰ ਭੁੱਲਦੀ ਨਹੀਂ ਉਹਨਾਂ ਨਾਲ, ਕਿਉਂਕਿ ਅਸੀਂ ਬਹੁਤ ਸਾਰਾ ਟਾਈਮ ਇਕੱਠੇ ਸੀਗੇ ਜਦ ਇਹ ਕੈਰੀ ਔਨ ਜੱਟੀਏ ਦੀ ਸ਼ੂਟਿੰਗ 'ਚ।
ਜੀ।
ਤੇ ਉੱਥੇ ਉਹਨਾਂ ਨੇ ਮਤਲਬ ਜੇ ਉਹਨਾਂ ਨੂੰ ਖਾਣ ਲਈ ਕੋਈ ਵੀ ਚੀਜ਼ ਆ ਜਾਣੀ ਤਾਂ ਉਹਨਾਂ ਨੇ ਮੇਰੇ ਲਈ ਰੱਖਣੀ ਜ਼ਰੂਰ, ਕਿਉਂਕਿ ਸਾਡੇ ਰੂਮਸ ਨਜ਼ਦੀਕ ਨਜ਼ਦੀਕ ਸੀ। ਮੈਨੂੰ ਫਿਰ ਉਹਨਾਂ ਨੇ ਫੋਨ ਕਰਨਾ, ਉਪਾਸਨਾ ਮੇਰੇ ਕੋਲ ਨਾ ਆਹ ਵਾਲਾ ਖਾਣਾ ਆਇਆ, ਮੇਰੇ ਕੋਲ ਆਹ ਮਿਠਾਈ ਆਈ ਹੈ, ਤਾਂ ਤੂੰ ਲੈ ਜਾ ਆਪਣੇ ਕਮਰੇ 'ਚ ਜਾਂ ਮੈਂ ਭਿਜਵਾ ਦਿੰਦਾ। ਏਦਾਂ ਮਤਲਬ ਉਹਨਾਂ ਨੇ ਜਿੱਦਾਂ ਫੈਮਿਲੀ ਕੇਅਰ ਕਰਦੀ ਹੈ ਨਾ, ਏਦਾਂ ਉਹ ਮੇਰੀ ਕੇਅਰ ਕਰਦੇ ਸੀਗੇ। ਮਤਲਬ ਆਊਟਡੋਰ ਸ਼ੂਟਿੰਗ 'ਚ ਉਹਨਾਂ ਨੂੰ ਪਤਾ ਸੀ ਕਿ ਬਾਹਰ ਅਸੀਂ ਜਦੋਂ ਆ ਜਾਂਦੇ ਕਈ ਵਾਰ ਉਹ ਖਾਣਾ ਇੰਨਾ ਅੱਛਾ ਨਹੀਂ ਹੁੰਦਾ, ਉਹਨਾਂ ਨੂੰ ਲੋਕ ਮਿਲਣ ਆਉਂਦੇ ਸੀ ਤਾਂ ਏਦਾਂ ਨਹੀਂ ਕਿ ਉਹਨਾਂ ਨੇ ਇਕੱਲੇ ਕੋਈ ਵੀ ਚੀਜ਼ ਖਾਈ ਹੋਵੇ, ਤਾਂ ਮਤਲਬ ਉਹ ਹਮੇਸ਼ਾ ਮੇਰੇ ਲਈ ਜ਼ਰੂਰ ਰੱਖਦੇ ਸੀ।
ਹੂੰ ਹੂੰ। ਬਿਲਕੁਲ ਮੈਮ, ਇਹ ਚੀਜ਼ਾਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਕਦੇ ਵੀ ਭੁੱਲ ਪਾਵਾਂਗੇ, ਕਿਉਂਕਿ ਤੁਹਾਡਾ ਕਨੈਕਸ਼ਨ, ਉਹਨਾਂ ਨੇ ਜੋ ਸਿਨੇਮਾ ਨੂੰ ਯੋਗਦਾਨ ਦਿੱਤਾ, ਮੈਨੂੰ ਲੱਗਦਾ ਕਿ ਪੰਜਾਬ ਦੀ ਕਾਮੇਡੀ ਅੱਜ ਜਿੱਥੇ ਵੀ ਹੈ ਉਸ ਦੇ ਵਿੱਚ ਜਸਵਿੰਦਰ ਭੱਲਾ ਦਾ ਜੋ ਯੋਗਦਾਨ ਹੈ ਉਹ ਮੈਨੂੰ ਲੱਗਦਾ ਕੋਈ ਨਹੀਂ ਭੁੱਲ ਸਕਦਾ।
ਬਹੁਤ ਬਹੁਤ ਉਹਨਾਂ ਨੇ ਕਦੀ ਵਲਗੈਰਿਟੀ ਔਰ ਚੀਪਨੈਸ ਤੇ ਨਹੀਂ ਗਏ। ਉਹਨਾਂ ਨੇ ਹਮੇਸ਼ਾ ਅੱਛੇ ਡਾਇਲੋਗਸ ਲਿਖੇ ਉਹ ਇੱਕ ਬਹੁਤ ਹੀ ਸੁਲਝੇ ਹੋਏ ਬੰਦੇ ਸੀ, ਬਹੁਤ ਇੰਟੈਲੀਜੈਂਟ ਬੰਦੇ ਸੀਗੇ, ਕਮਾਲ ਦੇ ਰਾਈਟਰ ਸੀ, ਬਹੁਤ ਵਧੀਆ ਐਕਟਰ ਸੀ ਔਰ ਮਤਲਬ ਇਨਸਾਨ ਤਾਂ ਉਹ ਐਸੇ ਕਮਾਲ ਸੀਗੇ। ਮੈਂ ਮੈਂ ਤਾਂ ਸੋਚਦੀ ਹਾਂ ਕਿ ਅਸੀਂ ਇੰਨਾ ਫੀਲ ਕਰ ਰਹੇ ਹਾਂ, ਉਹਨਾਂ ਦੀ ਫੈਮਿਲੀ ਤੇ ਇਸ ਵਕਤ ਕੀ ਬੀਤ ਰਹੀ ਹੋਊਗੀ, ਜਿਹੜੇ ਕਿ ਇੰਨਾ ਜ਼ਿਆਦਾ ਉਹਨਾਂ ਦੇ ਕਲੋਜ਼ ਹੈਗੇ, ਉਹਨਾਂ ਉਹਨਾਂ ਤੇ ਕੀ ਬੀਤ ਰਹੀ ਹੋਊਗੀ।
ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਮੈਂ ਸੋਚ ਕੇ ਕੰਬ ਜਾਂਦੀ ਹਾਂ।
ਮੈਮ, ਮੈਨੂੰ ਲੱਗਦਾ ਹੈ ਕਿ ਲੋਕਾਂ ਦਾ ਪਿਆਰ ਤੇ ਤੁਹਾਡੇ ਸਾਰਿਆਂ ਦਾ ਸਾਥ ਉਹਨਾਂ ਨੂੰ ਇਸ ਔਖੀ ਘੜੀ ਚੋਂ ਨਿਕਲਣ 'ਚ ਸਾਥ ਦਊਗਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਤਾਂ ਉਹ, ਮੈਂ ਕਹਿੰਦਾ ਕਿ ਸਾਲਾਂ ਦਰ ਸਾਲਾਂ ਰਾਜ ਕਰਦੇ ਰਹਿਣਗੇ।
ਬਿਲਕੁਲ, ਉਹ ਕਾਮੇਡੀ ਕਿੰਗ ਸੀ ਔਰ ਹਮੇਸ਼ਾ ਪੰਜਾਬੀ ਦੇ ਕਾਮੇਡੀ ਕਿੰਗ ਰਹਿਣਗੇ।
ਬਿਲਕੁਲ ਬਿਲਕੁਲ ma'am, thank you ma'am, thank you so much ਜੀ।